ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਸ਼ਿਵ ਸੈਨਾ ਹਿੰਦ ਦੀ ਬਹੁਤ ਹੀ ਹੰਗਾਮੀ ਮੀਟਿੰਗ ਅਤੇ ਕਾਨਫਰੰਸ ਖਰੜ ਕਾਲੀ ਮਾਤਾ ਮੰਦਿਰ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਸਵਾਮੀ ਨਿਸ਼ਾਂਤ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਹੋ ਰਹੀ ਹੈ। ਅੱਜ ਸਾਡੀ ਮੀਟਿੰਗ ਦੇ ਵਿੱਚ ਸਾਰੇ ਹੀ ਸ਼ਿਵ ਸੈਨਾ ਹਿੰਦ ਦੀ ਜਿਹੜੀ ਕੌਮੀ ਲੀਡਰਸ਼ਿਪ ਹੈ, ਸੀਨੀਅਰ ਲੀਡਰਸ਼ਿਪ ਹੈ, ਪੰਜਾਬ ਦੀ ਲੀਡਰਸ਼ਿਪ ਹੈ, ਉਹ ਇੱਥੇ ਪਹੁੰਚੀ ਹੈ। ਤੇ ਅੱਜ ਸਾਡਾ ਬੜਾ ਹੀ ਸੌਭਾਗਿਆਸ਼ਾਲੀ ਦਿਨ ਹੈ ਕਿ ਧਰਮਵੀਰ ਸ਼ਰਮਾ ਜੀ, ਇੱਕ ਸੀਨੀਅਰ ਕਾਂਗਰਸੀ ਨੇਤਾ, ਅੱਜ ਸਾਡੀ ਪਾਰਟੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼ਿਵ ਸੈਨਾ ਹਿੰਦ ਦੇ ਵਿੱਚ ਸ਼ਾਮਲ ਹੋ ਰਹੇ ਹੈ, ਜਿਨ੍ਹਾਂ ਨੂੰ ਕਿ ਸਾਡੇ ਕੌਮੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਅੱਜ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹੈ, ਜਿਹੜਾ ਕਿ ਅੱਜ ਸਾਡੇ ਲਈ ਬਹੁਤ ਸੌਭਾਗਿਆਸ਼ਾਲੀ ਦਿਨ ਹੈ ਕਿ ਸ਼ਿਵ ਸੈਨਾ ਹਿੰਦ ਦਾ ਪਰਿਵਾਰ ਜਿਸ ਤਰ੍ਹਾਂ ਕਿ 60 ਜ਼ਿਲ੍ਹੇ ਤੇ 12 ਸਟੇਟਾਂ ਦੇ ਵਿੱਚ ਕੰਮ ਕਰ ਰਿਹਾ ਹੈ, ਸਾਡੇ ਨਾਲ ਬਹੁਤ ਯੁਵਾ ਤਾਕਤ ਜੁੜਦੀ ਜਾ ਰਹੀ ਹੈ। ਸਾਡੀ ਪਾਰਟੀ ਦਾ ਇੱਕੋ ਹੀ ਮਕਸਦ ਹੈ, ਦੇਸ਼ ਸੇਵਾ, ਦੇਸ਼ ਸੇਵਾ, ਗਊ ਗਰੀਬ ਦੀ ਰੱਖਿਆ ਤੇ ਸਨਾਤਨ ਧਰਮ ਦੇ ਪ੍ਰਚਾਰ ਦੇ ਲਈ ਸ਼ਿਵ ਸੈਨਾ ਹਿੰਦ ਹਮੇਸ਼ਾ ਕੰਮ ਕਰਦੀ ਹੈ ਅਤੇ ਹਰ ਤਰ੍ਹਾਂ ਦੇ ਦੇਸ਼ ਵਿਰੋਧੀ ਜਿਹੜੇ ਵੀ ਅਨਸਰ ਹੈ, ਉਹਨਾਂ ਦੇ ਵਿਰੁੱਧ ਡਟਵੀਂ ਆਵਾਜ਼ ਨੂੰ ਬੁਲੰਦ ਕਰਨਾ ਅਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ, ਇਹ ਸ਼ਿਵ ਸੈਨਾ ਹਿੰਦ ਦੀ ਮੁੱਢਲੀ ਪਾਲਿਸੀ ਹੈ। ਹੁਣ ਮੇਰੇ ਤੋਂ ਬਾਅਦ ਸਾਡੀ ਸਾਰੀ ਲੀਡਰਸ਼ਿਪ ਆਪਣੇ ਵਿਚਾਰ ਰੱਖੇਗੀ। ਪਹਿਲਾਂ ਸਾਡੇ ਕੌਮੀ ਪ੍ਰਧਾਨ, ਸਾਡੇ ਮਾਰਗਦਰਸ਼ਕ ਨਿਸ਼ਾਂਤ ਸ਼ਰਮਾ ਜੀ ਸਰੋਪਾ ਪਾ ਕੇ ਸ਼ਰਮਾ ਜੀ ਨੂੰ ਪਾਰਟੀ ਦੇ ਵਿੱਚ ਸਵਾਗਤ ਕਰਨਗੇ। ਸਾਰੇ ਜਾਣੇ ਜੈਕਾਰੇ ਦੇ ਨਾਲ ਇਹਨਾਂ ਦਾ ਸਵਾਗਤ ਕਰਨਗੇ। ਜੈਕਾਰਾ ਵੀਰ ਬਜਰੰਗੇ! ਸਭ ਤੋਂ ਪਹਿਲਾਂ ਹੁਣ ਰਵੀ ਸ਼ਰਮਾ ਜੀ ਦੋ ਸ਼ਬਦ ਆਪਣੇ ਰੱਖਣਗੇ। ਇਸ ਤੋਂ ਬਾਅਦ ਸਾਡੇ ਸਾਰੇ ਲੀਡਰ ਸਾਹਿਬਾਨ ਇਹਨਾਂ ਦਾ ਸਵਾਗਤ ਕਰਨਗੇ ਤੇ ਸੰਬੋਧਨ ਕਰਨਗੇ। ਮੇਰੇ ਵੱਡੇ ਵੀਰ, ਪਾਰਟੀ ਦੇ ਕੌਮੀ ਚੇਅਰਮੈਨ ਰਵੀ ਸ਼ਰਮਾ ਜੀ।
ਜੈ ਸ਼੍ਰੀ ਰਾਮ ਜੀ। ਅੱਜ ਖਰੜ ਦੇ ਵਿੱਚ ਜਿਹੜਾ ਸਾਡਾ ਮੁੱਖ ਕਾਰਿਆਲय ਹੈ, ਉੱਥੇ ਪ੍ਰਧਾਨ ਜੀ ਦੀ ਦੇਖ ਰੇਖ ਜਿਹੜਾ ਕਾਰਜਕ੍ਰਮ ਕੀਤਾ ਗਿਆ, ਜਿਹਦੇ 'ਚ ਇੱਕ ਬਹੁਤ ਵੱਡੀ ਤੇ ਅਹਿਮ ਜ਼ਿੰਮੇਵਾਰੀ ਜਿਹੜੀ ਹੈ, ਉਹ ਅੱਜ ਦਿੱਤੀ ਜਾ ਰਹੀ ਹੈ। ਇਹ ਸਾਰੀ ਗੱਲਾਂ ਪ੍ਰਧਾਨ ਜੀ ਦੱਸਣਗੇ। ਸਾਡਾ ਇੱਕੋ ਮਕਸਦ ਹੈ ਕਿ ਪੰਜਾਬ ਨੂੰ ਸੰਗਠਿਤ ਕਰੀਏ ਔਰ ਇੱਕ ਜਿਹੜੀ ਸਰਕਾਰ ਹੈ, ਜੋ ਸਰਕਾਰ ਕਾਰਜ ਕਰ ਰਹੀ ਹੈ ਜਾਂ ਜਿੱਥੇ ਖਾਮੀਆਂ ਨਜ਼ਰ ਆਉਂਦੀਆਂ, ਉਸ ਆਵਾਜ਼ ਨੂੰ ਬੁਲੰਦ ਕਰਦੇ ਹੋਏ ਇਨਸਾਫ ਤੱਕ ਲੈ ਕੇ ਜਾਣਾ ਹੀ ਸਾਡਾ ਟੀਚਾ ਹੈ। ਔਰ ਇਸੇ ਸੰਦਰਭ ਦੇ ਵਿੱਚ ਅੱਜ ਸ਼ਿਵ ਸੈਨਾ ਹਿੰਦ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ, ਇੱਥੇ ਪਹੁੰਚੀ ਹੈ। ਮੈਂ ਬਹੁਤ ਇਸ ਗੱਲ ਦਾ ਆਭਾਰੀ ਹਾਂ ਪ੍ਰਧਾਨ ਜੀ ਦਾ ਕਿ ਜਿੱਥੇ ਜਗ੍ਹਾ ਖਾਲੀ ਹੁੰਦੀ ਹੈ, ਉੱਥੇ ਉਸੇ ਟਾਈਪ ਦਾ ਬੰਦਾ ਜਿਹੜਾ ਉੱਥੇ ਲਾਇਆ ਜਾਂਦਾ ਹੈ। ਔਰ ਅੱਜ ਸ਼ਰਮਾ ਜੀ ਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਦੇਣ ਜਾ ਰਿਹਾ ਹੈ ਔਰ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਨੂੰ ਸੰਗਠਿਤ ਕਰਦੇ ਹੋਏ ਇਹ ਅੱਗੇ ਕਾਰਜ ਕਰਨਗੇ ਔਰ ਜਿੱਥੇ ਵੀ ਜਿਹੜੇ ਵੀ ਜ਼ਿਲ੍ਹੇ ਸਾਡੇ ਕਵਰ ਨੇ, ਉੱਥੇ ਦੇ ਪ੍ਰਧਾਨ ਇਹਨਾਂ ਦੇ ਨਾਲ ਕੋਆਪਰੇਟ ਕਰਕੇ ਪੰਜਾਬ ਨੂੰ ਸੰਗਠਿਤ ਕਰਕੇ ਪੰਜਾਬ ਪ੍ਰਧਾਨ ਜੀ ਨੂੰ ਆਪਾਂ ਸਹਿਯੋਗ ਕਰਾਂਗੇ। ਇਹਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਨਿਸ਼ਾਂਤ ਸ਼ਰਮਾ ਜੀ ਨੂੰ ਕਿ ਅਗਲਾ ਜਿਹੜਾ ਸਾਡਾ ਮਾਰਗਦਰਸ਼ਨ ਹੈ, ਉਹ ਕਰਨ। ਨਿਸ਼ਾਂਤ ਸ਼ਰਮਾ।
ਬਾਈ ਜੀ, ਪਿੱਛੇ ਵਾਲਾ ਵੀ ਕਵਰ ਆਇਆ।
ਹਾਂ।
ਸਾਥੀਓ, ਸਾਡੀ ਕੋਰ ਕਮੇਟੀ ਦੀ ਬੈਠਕ ਪਿਛਲੇ ਹਫਤੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਲਾਈਵ 'ਚ, ਸਾਡੀ ਜ਼ੂਮ ਨੈਟਵਰਕ ਦੇ ਰਾਹੀਂ ਸਾਰਿਆਂ ਦੀ ਵੀ ਹੋਈ ਸੀ, ਜਿਹਦੇ ਵਿੱਚ ਸਾਡੇ ਜਿਹੜੇ ਕੋਰ ਕਮੇਟੀ ਦੇ ਕੌਮੀ ਚੇਅਰਮੈਨ ਰਵੀ ਸ਼ਰਮਾ ਜੀ, ਯੂਥ ਵਿੰਗ ਦੇ ਕੌਮੀ ਚੇਅਰਮੈਨ ਐਡਵੋਕੇਟ ਅਮਿਤ ਘਈ ਜੀ, ਸਰਦਾਰ ਹਰਕੀਰਤ ਖੁਰਾਨਾ ਜੀ, ਇਸ਼ਾਂਤ ਸ਼ਰਮਾ ਜੀ, ਮਨੋਜ ਜੀ, ਸਾਡੇ ਸੰਗਠਨ ਦੇ ਧਰਮ ਗੁਰੂ ਰਜਨ ਸ਼ਾਸਤਰੀ ਜੀ, ਸਾਡੇ ਕੌਮੀ ਮਹਾਸਚਿਵ ਦੀਪਾਂਸ਼ੂ ਸੂਦ ਜੀ, ਮਨੋਜ ਸ਼ਰਮਾ ਜੀ, ਦੀਪੂ ਬਨੂੜ ਜੀ, ਪੰਡਿਤ ਕਾਲਾ ਬਲੀ ਜੀ, ਸਾਰਿਆਂ ਨੇ ਭਾਗ ਲਿਆ। ਜਿਸ ਡਿਸਕਸ ਹੋਈ ਕਿ ਧਰਮਵੀਰ ਸ਼ਰਮਾ ਜੀ, ਜੋ ਕਿ ਬ੍ਰਾਹਮਣ ਸਮਾਜ ਤੋਂ ਇੱਕ ਸਾਡੇ ਪੰਜਾਬ ਦੇ ਬ੍ਰਾਹਮਣ ਨੇਤਾ ਵੀ ਨੇ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਬ੍ਰਾਹਮਣ ਸਮਾਜ ਨੂੰ ਇਕੱਠਾ ਕਰਨ ਲਈ, ਇੱਕ ਮਾਲਾ ਦੇ ਰੂਪ 'ਚ ਪਰੋਣ ਲਈ ਬੜਾ ਕੰਮ ਕੀਤਾ ਹੈ। ਇਹਦੇ ਨਾਲ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ। ਅੱਜ ਇਹਨਾਂ ਨੂੰ ਅਸੀਂ ਸ਼ਿਵ ਸੈਨਾ ਹਿੰਦ ਦੇ ਵਿੱਚ ਬੜੀ ਅਹਿਮ ਜ਼ਿੰਮੇਵਾਰੀ ਦਿੰਦੇ ਹੋਏ ਇਹਨਾਂ ਨੂੰ ਕਾਰਜਵਾਹਕ ਪੰਜਾਬ ਪ੍ਰਧਾਨ ਲਗਾ ਰਹੇ ਹਾਂ। ਇਹਨਾਂ ਨੇ ਮੈਨੂੰ ਵਿਸ਼ਵਾਸ ਦਿਲਾਇਆ ਕਿ ਬਹੁਤ ਜਲਦ ਪੰਜਾਬ ਦੇ ਲਗਭਗ 117 ਵਿਧਾਨ ਸਭਾ ਖੇਤਰਾਂ ਦੇ ਵਿੱਚ ਆਪਣੇ ਪ੍ਰਧਾਨ ਜਿਹੜੇ ਹੈਗੇ ਆ, ਆਪਣੇ ਯੂਨਿਟ ਸ਼ਿਵ ਸੈਨਾ ਹਿੰਦ ਦੇ ਸਥਾਪਿਤ ਕਰਨਗੇ ਤੇ ਜਿੱਥੇ ਕਿਤੇ ਵੀ ਪਾਰਟੀ ਕੋਈ ਇਹਨਾਂ ਦੀ ਡਿਊਟੀ ਲਗਾਏਗੀ ਸੰਗਠਨ ਦੇ ਕੰਮਕਾਜ ਲਈ, ਜੋ ਸਾਡਾ ਵੱਡਾ ਪਰਿਵਾਰ ਹੈ, ਕਦੇ ਕੋਈ ਪ੍ਰੋਬਲਮ ਆ ਜਾਂਦੀ ਹੈ, ਦੁੱਖ ਸੁੱਖ, ਤਾਂ ਜਿਹੜਾ ਪੰਜਾਬ ਪ੍ਰਧਾਨ ਹੁੰਦਾ ਉਹਦੀ ਬੜੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ। ਇੱਕ ਜ਼ਿਲ੍ਹਾ ਪ੍ਰਧਾਨ, ਇੱਕ ਪੰਜਾਬ ਪ੍ਰਧਾਨ। ਸੋ ਸ਼ਰਮਾ ਜੀ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਮੈਂ ਉਸ ਵਿਸ਼ਵਾਸ ਤੇ ਪੂਰਾ ਉਤਰਾਂਗਾ। ਮੈਨੂੰ ਵੀ ਉਮੀਦ ਹੈ ਕਿ ਵਿਸ਼ਵਾਸ ਤੇ ਪੂਰੇ ਉਤਰਨਗੇ। ਹੁਣ ਰਹੀ ਗੱਲ ਆ ਗਈ ਸੰਗਠਨ ਦੀ। ਅਸੀਂ ਆਮ ਤੌਰ ਤੇ ਸ਼ਿਵ ਸੈਨਾ ਹਿੰਦ ਹਮੇਸ਼ਾ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਵਾਲਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੀ ਆਈ ਹੈ, ਪਰ ਪਿਛਲੇ ਕੁਝ ਸਮੇਂ ਤੋਂ ਮੈਂ ਦੇਖ ਰਿਹਾ, ਪਤਾ ਨਹੀਂ ਸਰਕਾਰ ਜਾਣਬੁੱਝ ਕੇ ਜਾਂ ਸਰਕਾਰ ਦੇ ਵਿੱਚ ਬੈਠੇ ਕੁਝ ਅਫਸਰ ਸਰਕਾਰ ਨੂੰ ਬਦਨਾਮ ਕਰਨ ਲਈ ਵਿਸ਼ੇਸ਼ ਤਰ੍ਹਾਂ ਦਾ ਕੰਮ ਕਰ ਰਹੇ ਨੇ, ਜਿਹਦੀ ਮੈਂ ਕੁਝ ਐਗਜ਼ਾਮਪਲਾਂ ਦੇਣ ਲੱਗਿਆ।
ਸ਼੍ਰੀ ਰਾਮ, ਜੈ ਮਾਤਾ ਦੀ। ਅੱਜ ਦੀ ਮੀਟਿੰਗ ਸਾਡੇ ਕੌਮੀ ਪ੍ਰਧਾਨ ਅਤੇ ਪਾਰਟੀ ਦੇ ਸ਼੍ਰੀ ਨਿਸ਼ਾਂਤ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਖਰੜ ਦੇ ਵਿੱਚ ਜਿਹੜੀ ਹੋਈ ਹੈ, ਜਿਹਦੇ ਚ ਕੋਰ ਕਮੇਟੀ ਨੇ ਜੋ ਡਿਸੀਜਨ ਲਿਆ ਸੀਗਾ ਕਿ ਪੰਜਾਬ ਪ੍ਰਧਾਨ ਦੀ ਜਿਹੜੀ ਨਿਯੁਕਤੀ ਕੀਤੀ ਗਈ ਆ, ਅਸੀਂ ਪੰਜਾਬ ਪ੍ਰਧਾਨ ਜੀ ਨੂੰ ਇਹਦੀਆਂ ਵਧਾਈਆਂ ਵੀ ਦਿੰਦੇ ਆ ਔਰ ਪੰਜਾਬ ਪ੍ਰਧਾਨ ਜੀ ਵੱਲੋਂ ਜੋ ਪੂਰੀ ਕੋਰ ਕਮੇਟੀ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਬਹੁਤ ਜਲਦ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਜਾਣਗੇ ਔਰ ਇਹ ਅਗਲੇ 1-1.5 ਮਹੀਨੇ ਦੇ ਵਿੱਚ ਵਿੱਚ ਇਹ ਨਿਯੁਕਤੀਆਂ ਕੀਤੀਆਂ ਜਾਣਗੀਆਂ ਔਰ ਸਾਡੀ ਸਾਰੀ ਕੋਰ ਕਮੇਟੀਆਂ ਨਾਲ ਮਿਲ ਕੇ ਬਹੁਤ ਜਲਦ ਜਿਹੜਾ ਪ੍ਰਧਾਨ ਜੀ ਨੇ ਕਿਹਾ ਕਿ ਧਰਮ ਸੰਸਦ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਔਰ ਸਾਰੀਆਂ ਮੰਦਰ ਕਮੇਟੀਆਂ ਇਕੱਠੀਆਂ ਕਰਕੇ ਮੋਹਾਲੀ ਦੇ ਵਿੱਚ ਹੋਣ ਵਾਲੀ ਧਰਮ ਸੰਸਦ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਇਕੱਠਾ ਕੀਤਾ ਜਾਏਗਾ, ਜਿੱਥੇ ਸਾਡੇ ਧਰਮ ਗੁਰੂ ਜੀ ਔਰ ਅਲੱਗ-ਅਲੱਗ ਮੰਦਰ ਕਮੇਟੀਆਂ, ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋਣਗੀਆਂ। ਅਸੀਂ ਅੱਜ ਪੰਜਾਬ ਪ੍ਰਧਾਨ ਇਹਨਾਂ ਨੂੰ ਬਣਨ ਤੇ ਸ਼ਰਮਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel. ਅੱਜ ਅਸੀਂ ਮਹਾਕਾਲੀ ਮੰਦਿਰ ਖਰੜ ਦੇ ਵਿੱਚ ਖੜੇ ਹਾਂ, ਜਿੱਥੇ ਸ਼ਿਵ ਸੈਨਾ ਹਿੰਦ
ਪੰਜਾਬ ਪ੍ਰਧਾਨ ਇਹਨਾਂ ਨੂੰ ਬਣਨ ਤੇ ਸ਼ਰਮਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel. ਅੱਜ ਅਸੀਂ ਮਹਾਕਾਲੀ ਮੰਦਿਰ ਖਰੜ ਦੇ ਵਿੱਚ ਖੜੇ ਹਾਂ, ਜਿੱਥੇ ਸ਼ਿਵ ਸੈਨਾ ਹਿੰਦ ਪੰਜਾਬ ਪ੍ਰਧਾਨ ਧਰਮਪਾਲ ਜੱਸੋ ਮਾਜਰਾ ਜੀ ਨੂੰ ਲਾਇਆ ਗਿਆ ਹੈ। ਗੱਲਬਾਤ ਕਰਾਵਾਂਗੇ ਉਹਨਾਂ ਦੇ ਨਾਲ ਪੰਜਾਬ ਦਿਹਾਤੀ ਪ੍ਰਧਾਨ ਕਾਲਾ ਭੜੀ ਜੀ ਭਾਦਸੋਂ ਤੋਂ ਵੀ ਮੌਜੂਦ ਨੇ, ਗੱਲਬਾਤ ਕਰਾਵਾਂਗੇ। ਇੱਕ ਮਿੰਟ ਆ ਭੜੀ ਸਾਹਿਬ, ਪੰਜਾਬ ਪ੍ਰਧਾਨ ਲਾਇਆ ਗਿਆ ਧਰਮਪਾਲ ਜੱਸੋ ਮਾਜਰਾ ਨੂੰ ਸ਼ਿਵ ਸੈਨਾ ਹਿੰਦ ਦਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਹਿੰਦ ਦੇ ਪਰਿਵਾਰ ਦੇ ਵਿੱਚ ਜੋ ਵਾਧਾ ਹੋਇਆ, ਬਹੁਤ ਵਧਾਈ ਦਾ ਪਾਤਰ ਆ। ਧਰਮਪਾਲ ਜੱਸੋ ਮਾਜਰਾ ਜੀ ਨੂੰ ਸਾਡੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਵੱਲੋਂ ਬਹੁਤ ਹੀ ਸੋਚ ਸਮਝ ਕੇ ਇਹਨੂੰ ਪੰਜਾਬ ਪ੍ਰਧਾਨ ਦੇ ਅਹੁਦੇ 'ਤੇ ਅੱਜ ਬਿਰਾਜਮਾਨ ਕੀਤਾ। ਇੱਕ ਜਿਹੜੀ ਪੰਜਾਬ ਪ੍ਰਧਾਨਗੀ ਆ, ਇੱਕ ਬਹੁਤ ਵੱਡਾ ਰੁਤਬਾ।
ਬਹੁਤ ਵੱਡਾ ਰੁਤਬਾ ਹੈ।
ਜੋ ਹਾਂਜੀ, ਜੋ ਇਹ ਮੰਨ ਲਓ ਵੀ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਨੇ ਪ੍ਰਧਾਨ ਜੀ ਉਹਨਾਂ ਨਾਲ ਵੀ ਮੈਂ 2 ਜਾਂ 3 ਮਹੀਨੇ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ 22 ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ 12 ਤੋਂ 15 ਪ੍ਰਧਾਨ ਨਿਯੁਕਤ ਕਰੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਕਾਬਲੀਅਤ ਨੂੰ ਦੇਖਦੇ ਹੋਏ ਪ੍ਰਧਾਨ ਜੀ ਨੇ ਇਹਨਾਂ ਨੂੰ ਪੰਜਾਬ ਪ੍ਰਧਾਨ ਦਾ, ਸ਼ਿਵ ਸੈਨਾ ਦਾ ਅਹੁਦਾ ਦਿੱਤਾ।
ਬਹੁਤ ਵੱਡੀ ਗੱਲ ਹੈ, ਇਹ ਪੰਜਾਬ 'ਚ ਕਾਂਗਰਸ 'ਚ ਵੀ ਰਹੇ ਨੇ, ਹੋਰ ਪਾਰਟੀਆਂ 'ਚ ਵੀ ਕਈ ਵਾਰ ਰਹਿ ਚੁੱਕੇ, ਨੈਸ਼ਨਲ ਆਪਣੀ, ਪਰ ਐਂਡ ਇਹਨਾਂ ਸ਼ਿਵ ਸੈਨਾ 'ਚ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਦੇਖੋ ਜੀ, ਸ਼ਿਵ ਸੈਨਾ ਦੇ ਵਿੱਚ ਜਿਹਨੂੰ ਵੀ ਲਿਆ ਜਾਂਦਾ, ਬਹੁਤ ਸੋਚ ਸਮਝ ਕੇ ਲਿਆ ਜਾਂਦਾ।
ਠੀਕ ਹੈ ਜੀ।
ਵੀ ਜਿਹੜਾ ਇੱਕ ਤਾਂ ਉਹਦੀ ਛਵੀ ਦੇਖੀ ਜਾਂਦੀ ਆ ਪਿੱਛੋਂ। ਇਹਨਾਂ ਨੂੰ ਘੱਟੋ ਘੱਟ 5 ਤੋਂ 6 ਮਹੀਨੇ ਹੋ ਗਏ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਅੱਜ ਆਇਆ, ਦੂਏ ਦਿਨ ਸਰੋਪਾ ਪਾਤਾ, ਇਹ ਨਹੀਂ ਹੁੰਦਾ। ਇਹਦੇ ਵਿੱਚ ਬਹੁਤ ਦੇਖ ਕੇ, ਉਹਦੀ ਬੈਕਗਰਾਉਂਡ ਦੇਖ ਕੇ, ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਇਹਨਾਂ ਨੇ ਸ਼ਿਵ ਸੈਨਾ ਹਿੰਦ ਦੇ ਕੰਮਾਂ ਨੂੰ ਦੇਖਿਆ, ਪ੍ਰਧਾਨ ਜੀ ਨੇ, ਨਿਸ਼ਾਂਤ ਸ਼ਰਮਾ ਜੀ ਨੇ ਇਹਦੇ ਕੰਮਾਂ ਨੂੰ ਦੇਖਿਆ ਵੀ ਇਹਨਾਂ ਨੇ ਕੀ ਕੀ ਕੰਮ ਕੀਤੇ ਨੇ।
ਠੀਕ ਹੈ ਜੀ। ਠੀਕ ਹੈ।
ਉਹਨਾਂ ਨੂੰ ਦੇਖਦੇ ਹੋਏ ਪੰਜਾਬ ਪ੍ਰਧਾਨ ਦਾ ਇਹਨੂੰ ਅਹੁਦਾ ਦਿੱਤਾ। ਇਹ ਬਹੁਤ ਵਧਾਈ ਦੇ ਪਾਤਰ ਨੇ।
ਧਰਮਪਾਲ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਸ਼ਿਵ ਸੈਨਾ ਹਿੰਦ ਪੰਜਾਬ ਦੇ ਪ੍ਰਧਾਨ ਲੱਗੇ ਹੋ। ਅੱਗੇ ਕੀ ਪ੍ਰੈਕਟੀਕਲ ਚੱਲਣਾ ਹੁਣ?
ਸਰ ਦੇਖੋ, ਮੈਂ ਤੇ ਮੇਰੇ ਬਜ਼ੁਰਗ ਹਿੰਦੂ ਧਰਮ ਨਾਲ ਲੱਗੇ ਹੋਏ ਨੇ ਤੇ ਅਸੀਂ ਹਿੰਦੂ ਧਰਮ ਲਈ ਆਪਣੀ ਜਿੰਦ ਜਾਨ ਜੋ ਵੀ ਸਾਡੇ 'ਚ ਹੋਊਗਾ, ਅਸੀਂ ਉਹਦੇ ਵਾਧੇ ਲਈ, ਹਿੰਦੂ ਸਮਾਜ ਦੇ ਲੋਕਾਂ ਲਈ ਜੋ ਮੈਥੋਂ ਹੋਊਗਾ, ਮੈਂ ਦਿਨ ਰਾਤ ਮਿਹਨਤ ਕਰਕੇ ਕਰੂੰਗਾ। ਤੇ ਜਿਹੜੇ ਹਿੰਦੂ ਧਰਮ ਦੇ ਵਿੱਚ ਅੱਜ ਸਾਡੀਆਂ ਜਾਤਾਂ ਪਾਤਾਂ ਦੇ ਲੋਕ ਵੰਡੇ ਜਾ ਰਹੇ ਨੇ, ਅਸੀਂ ਸਾਰੇ ਭਾਈਚਾਰਾ ਇਕੱਠਿਆ ਹੋ ਕੇ ਆਪਣਾ ਇੱਕ ਸਮਾਜ ਲੈ ਕੇ ਚੱਲੀਏ, ਕਿਉਂਕਿ ਦੇਖੋ, ਗਲਤ ਬਿਆਨ ਦੇ ਕੇ ਸਾਡਾ ਭਾਈਚਾਰਾ ਅਸੀਂ ਨਹੀਂ ਖਰਾਬ ਕਰਨਾ। ਅਸੀਂ ਜੋ ਵੀ ਸਾਡੇ ਵੀਰ ਸਾਨੂੰ ਲੱਗਦਾ ਵੀ ਇਹ ਸ਼ਿਵ ਸੈਨਾ ਐਂ ਬੋਲਦੇ ਨੇ, ਪਰ ਅਸੀਂ ਸਾਰਿਆਂ ਨੂੰ ਆਪਣੇ ਭਰਾ ਭੈਣ ਸਮਝ ਕੇ ਪੰਜਾਬ ਵਿੱਚ ਜਾਵਾਂਗੇ ਉਹਨਾਂ ਨੂੰ।
ਇੱਕ ਬੰਦਾ ਪੰਜਾਬ, ਤੁਸੀਂ ਪੰਜਾਬ ਪ੍ਰਧਾਨ ਲੱਗੇ ਹੋ, ਕੋਈ ਜ਼ਿਲ੍ਹੇ ਦਾ ਲੱਗਦਾ, ਕੋਈ ਸ਼ਹਿਰ ਦਾ ਲੱਗਦਾ, ਤੁਹਾਨੂੰ ਤਾਂ ਪੂਰਾ ਪੰਜਾਬ ਦੇਖਣਾ ਪੈਣਾ, ਤਾਂ ਫਿਰ ਹੁਣ ਤਾਂ ਮੈਨੂੰ ਲੱਗਦਾ ਵੀ ਰੂਟ ਤੇ ਹੀ ਰਿਹਾ ਕਰੋਗੇ।
ਨਹੀਂ, ਦੇਖੋ, ਇਹ ਜਿਹੜੀ ਜਿੰਦ ਜਾਨ ਆ ਨਾ, ਆਪਾਂ ਨੂੰ ਇੱਕ ਸਕਿੰਟ ਦਾ ਨਹੀਂ ਪਤਾ ਵੀ ਆਪਣੇ ਨਾਲ ਕੀ ਹੋ ਜਾਣਾ, ਪਰ ਜਿਹੜਾ ਇੱਕ ਮਿੰਟ ਵੀ ਆਪਾਂ ਲੋਕਾਂ ਦੇ ਹਿੱਤ ਲਈ ਲਾ ਦਈਏ ਜਾਂ ਲੋਕਾਂ ਦੇ ਵਿਕਾਸ ਲਈ ਲਾ ਦਈਏ, ਤਾਂ ਇਹ ਬਹੁਤ ਵੱਡੀ ਪ੍ਰਾਪਤੀ ਹੁੰਦੀ ਆ। ਸਾਨੂੰ ਇਹ ਆ, ਸਾਡੇ ਮਾਂ ਬਾਪ ਨੇ ਤਾਂ ਸਾਨੂੰ ਜਨਮ ਦੇਣਾ ਸੀ, ਬਾਕੀ ਜੋ ਸਾਡੇ ਚੰਗੇ ਮਾੜੇ ਕਰਮ ਨੇ, ਉਹਦੇ ਕਰਮਾਂ ਦੇ ਹਿਸਾਬ ਨਾਲ ਸਾਡੀ ਉੱਤੇ ਪਰਮਾਤਮਾ।
ਤੁਸੀਂ ਆਪਣੀ ਜਿੰਦ ਜਾਨ ਸਨਾਤਨ ਧਰਮ ਨੂੰ
ਹਾਂਜੀ, ਹਾਂਜੀ, ਹਾਂਜੀ।
ਠੀਕ। ਸਾਡੇ ਨਾਲ ਸ਼ਿਵ ਸੈਨਾ ਹਿੰਦ ਤੋਂ ਅਮਿਤ ਘਈ, ਮੋਗੇ ਤੋਂ ਨੈਸ਼ਨਲ ਚੇਅਰਮੈਨ, ਯੂਥ ਐਡਵੋਕੇਟ, ਤੇ ਗੱਲਬਾਤ ਕਰਾਵਾਂਗੇ। ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਅੱਜ ਸਾਡੇ ਲਈ, ਸ਼ਿਵ ਸੈਨਾ ਹਿੰਦ ਲਈ, ਪੂਰੀ ਰਾਸ਼ਟਰੀ ਕਾਰਜਕਾਰਨੀ ਲਈ ਬਹੁਤ ਭਾਗਾਂ ਭਰਿਆ ਦਿਨ ਹੈ ਕਿ ਅੱਜ ਧਰਮਪਾਲ ਜੱਸੋ ਮਾਜਰਾ ਜੀ ਸਾਡੇ ਵਿੱਚ ਸ਼ਾਮਲ ਹੋਏ ਹੈ।
ਧਰਮਪਾਲ ਜੀ।
ਸਾਡੇ ਰਾਸ਼ਟਰੀ ਪ੍ਰਧਾਨ ਸਵਾਮੀ ਨਿਸ਼ਾਂਤ ਸ਼ਰਮਾ ਜੀ ਨੇ ਅੱਜ ਸ਼ਰਮਾ ਜੀ ਨੂੰ ਥਾਪੀ ਦੇ ਕੇ ਤੇ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਲਾਇਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਣ ਤੇ ਬੜਾ ਜ਼ਿੰਮੇਵਾਰੀ ਵਾਲਾ ਅਹੁਦਾ ਹੈ, ਕਿਉਂਕਿ ਸ਼ਿਵ ਸੈਨਾ ਹਿੰਦ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ ਵਿੱਚ ਕੋਈ ਵੀ ਅਹੁਦੇਦਾਰੀ ਦਿੱਤੀ ਜਾਂਦੀ ਹੈ ਤਾਂ ਉਹ ਬੰਦੇ ਦੀ ਹੀਰੇ ਵਾਂਗੂ ਕਸੌਟੀ ਤੇ ਪਰਖ ਕੇ ਦਿੱਤੀ ਜਾਂਦੀ ਹੈ। ਤੇ ਪਹਿਲਾਂ ਹੀ ਪਾਰਟੀ ਦੀ ਜ਼ੂਮ ਮੀਟਿੰਗ ਦੇ ਵਿੱਚ ਇਹਨਾਂ ਦੇ ਬਾਰੇ ਵਿਚਾਰ ਵਟਾਂਦਰੇ ਹੋਏ ਤੇ ਸਾਰਿਆਂ ਨੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਤੇ ਪ੍ਰਧਾਨ ਜੀ ਤੇ ਵਿਸ਼ਵਾਸ ਜਤਾਉਂਦੇ ਹੋਏ ਤੇ ਸ਼ਰਮਾ ਜੀ ਤੇ ਅਸੀਂ ਭਰੋਸਾ ਜਤਾਇਆ ਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ 25,000 ਦੀ ਟੀਮ ਹੈ, ਪੰਜਾਬ 'ਚ ਕੰਮ ਕਰ ਰਹੀ ਹੈ, ਬ੍ਰਾਹਮਣ ਸਭਾ ਦੇ ਪ੍ਰਧਾਨ ਹੈ ਪੰਜਾਬ ਦੇ ਤੇ ਖੁਦ ਇਹ ਕਾਂਗਰਸ ਦੇ ਬੜੇ ਉੱਘੇ ਲੀਡਰ ਹੈ ਤੇ 1991 ਤੋਂ ਸਰਦਾਰ ਬੇਅੰਤ ਸਿੰਘ ਜੀ ਦੇ ਟਾਈਮ ਤੋਂ ਕੰਮ ਕਰ ਰਹੇ ਹੈ। ਤੇ ਹੁਣ ਇਹ ਕਹਿੰਦੇ ਵੀ ਪਾਰਟੀ ਤੋਂ ਨਿਰਾਸ਼ ਹੋ ਕੇ ਅੱਜ ਸ਼ਿਵ ਸੈਨਾ ਹਿੰਦ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪ੍ਰਧਾਨ ਜੀ ਦੇ ਨਾਲ ਪ੍ਰਧਾਨ ਜੀ ਦੀ ਟੀਮ 'ਚ ਸ਼ਾਮਲ ਹੋਏ ਹੈ। ਅਸੀਂ ਇਹਨਾਂ ਨੂੰ, ਜਿੱਥੇ ਮੈਂ ਤੇ ਮੇਰੀ ਸਮੁੱਚੀ ਮੇਰੇ ਨਾਲ ਦੀ ਟੀਮ ਤੇ ਕੌਮੀ ਲੀਡਰਸ਼ਿਪ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਮਾਂ ਕਾਲੀ, ਮਾਂ ਭਗਵਤੀ ਬਗਲਾ ਮੁਖੀ ਜੀ ਤੋਂ ਮੈਂ ਇਹ ਆਸ ਕਰਦਾ, ਪ੍ਰਾਰਥਨਾ ਕਰਦਾ, ਉਹਨਾਂ ਅੱਗੇ ਫਰਿਆਦ ਕਰਦਾ ਕਿ ਉਹ ਸ਼ਰਮਾ ਜੀ ਨੂੰ ਇੰਨੀ ਤਾਕਤ ਦੇਣ ਕਿ ਪਾਰਟੀ ਦੇ ਵਿੱਚ ਇਹ ਬਹੁਤ ਵੱਧ ਕੇ ਕੰਮ ਕਰਨ, ਪਾਰਟੀ ਦੀ ਤਰੱਕੀ ਲਈ ਕੰਮ ਕਰਨ ਤੇ ਖੁਦ ਵੀ ਪਾਰਟੀ ਦੇ ਵਿੱਚ ਦਿਨ ਦੁਗਣੀ ਚਾਰ ਚੌਗਣੀ ਤਰੱਕੀ ਕਰਦੇ ਹੋਏ ਕੱਲ੍ਹ ਨੂੰ ਨੈਸ਼ਨਲ ਲੀਡਰਸ਼ਿਪ ਦੇ ਵਿੱਚ ਸ਼ਾਮਲ ਹੋਣ।